我要买房子了！我要买房 ਚਾ ਕਿ ਕਿ ਉਹ ਤੀਗ ਜੀ ਕਿਰਨ ਘਰੋਂ ਦੀ ਪਾਹ ਟੁੱਟ ਗਈ ਸੀ ਜਿੱੱਜਾ gira ਤੀ ਗਾਣ ਹੱਸਦਾ ਦੇੜਦਾ ਤੀ ਗਾ ਜੀ ਤੇ ਉਦੋਂ ਉਹਨੂੰ ਉੱਥੇ ਲੈ ਗਿਆ ਹਸਪਤਾਲ ਜੀ ਹਸਪਤਾਲ ਜਿੱਥੋਂ ਲੈ ਕੇ ਗਿਆ ਤੇ ਜੀ ਉੱਥੋਂ ਨਾ ਉਹਨਾਂ ਨੇ ਵੀ ਠੀਕਾ ਗਲਤ ਪਲਾਤਾ ਜੀ ਅੱਛਾ ਜੀ ਠੀਕਾ ਲਾਉਣ ਤੋਂ ਬਾਅਦ ਬੱਚਾ ਨੀਲਾ ਹੋ ਗਿਆ ਉੱਥੇ ਤੋਂ ਓਰੇ ਲੈ ਕੇ ਆਇਆ ਉਹ ਚੁੱਪੀ ਆਇਆ ਨਾ ਨਾਲ ਡਾਕਟਰ ਨਾਲ ਨਾਲ ਜੀ ਡਾਕਟਰ ਨਾਲ ਆਇਆ ਜੀ ਓਰੇ ਆ ਕੇ ਉਹਨੇ ਰੱਬ ਭੱਜ ਗਿਆ ਜੀ ਜਦੋਂ ਮੁੰਡਾ ਨੀਲਾ ਹੋ ਗਿਆ ਮਤਲਬ ਮੁੰਡਾ ਟੀਕਾ ਲਾਉਣ ਸਾਰੀ ਪੂਰਾ ਹੋ ਗਿਆ ਕਿੰਨੇ ਸਾਲ ਦਸੀ ਸਾਢੇ 5 ਸਾਲ ਦਾ ਕੀ ਨਾਮ ਕੀ ਹਰਸੀ ਮਰਤੀ ਸਰਨੇ ਦੀ ਅੱਛਾ ਤੁਹਾਡਾ ਬੇਟਾ ਹਾਂਜੀ ਅੱਛਾ ਇਹ ਤੇ ਅੱਜ ਅੱਜ ਕਿਰਿਆ ਸੀ ਜੀ ਉਹ ਹਾਂਜੀ 11:00 ਤੱਕ ਜਿੱਦ ਗਿਆ ਜੀ ਅੱਛਾ ਤੇ ਉਸ ਤੋਂ ਬਾਅਦ ਫਿਰ ਕੀ ਹੋਇਆ ਉਸ ਤੋਂ ਬਾਅਦ ਜੀ ਅਸੀਂ ਉਹਥੇ ਲੈ ਕੇ ਆ ਗਏ ਤੇ ਉਹ ਉਹ ਲੈ ਕੇ ਆ ਗਏ ਤੇ ਹੱਡੀਆਂ ਦੇ ਕੋਲ ਜੀ ਹਾਂ ਸਮੋਰ ਹਾਂ ਗੁਰਮਨ ਹਰਮਨ ਪਸਤਲਾ ਜਨਮਜੋਤ ਡਾਕਟਰ ਦਾ ਨਾਮ ਜੀ ਨੇ ਜੀ ਗਲਤ ਟੀਕਾ ਲਗਾਇਆ ਟੀਕਾ ਲਗਾਉਂਦੇ ਹੀ ਸਾਡਾ ਬੱਚਾ ਨੀਲਾ ਹੋ ਗਿਆ ਰੈਫਰ ਕਰਕੇ ਗਿਆ ਜਦੋਂ ਟ੍ਰੀਟਮੈਂਟ ਕੀਤੀ ਵੀ ਸਾਡੇ ਮੇਰੇ ਪਸਦਾ ਨਹੀਂ ਹੈਗਾ ਬੱਚੇ ਨੂੰ ਕਹਿੰਦਾ ਚਲੋ ਉੱਥੇ ਲੈ ਚਲਦੇ ਆ ਇੱਥੇ ਬੱਚੇ ਨੂੰ ਛੱਡ ਕੇ ਜੀ ਉਹ ਭੱਜ ਗਿਆ ਇਹਨਾਂ ਕੀ ਜੀ ਨਮਜੋਤ ਜੀ ਕਿੱਥੇ ਹੈ ਇਹ ਹਸਪੀਟਲ ਕਿੱਥੇ ਹੈ ਜੀ ਗੈਸ ਦੇ ਵਿਕਰ ਰੋਡ ਤੇ ਹਸਪੀਟਲ ਦਾ ਕੀ ਹਸਪੀਟਲ ਦਾ ਨਾਮ ਦੱਸੋ ਜੀ ਹਸਪੀਟਲ ਦਾ ਨਾਮ ਗੁਰਮਨ ਗੁਰਮਨ ਅੱਛਾ ਜੀ ਉਹ ਕਿਹੜੇ ਹਸਪਤਾਲ ਅਸੀਂ ਹੁਣ ਇੱਥੇ ਖੜੇ ਆ ਜੀ ਬੱਚਾ ਸਾਡਾ ਅੰਦਰ ਹੈ ਨਹੀਂ ਉਰੇ ਕੋਈ ਡਾਕਟਰ ਨਾਲ ਹੱਥੋਂ ਪਾਈ ਵੀ ਹੋਈ ਆ ਜੀ ਕੋਈ ਕੋਈ ਨਹੀਂ ਜੀ ਇੱਥੇ ਨਹੀਂ ਹੋਈ ਹੈ ਜੀ ਅੱਛਾ ਜੀ ਉਹੀ ਭੱਜਿਆ ਜੀ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਆ ਬੱਚੇ ਮੁੰਡਿਆਂ ਨੇ ਤੇ ਉਹ ਭੱਜ ਗਿਆ ਫਰਗੱਡੀ ਨੇ ਬੈਠ ਗਿਆ ਛੇ ਦੇ ਵਿੱਚ ਗਲਤੀ ਸੀ ਨਹੀਂ ਉਰੇ ਜਦੋਂ ਬੱਚੇ ਆ ਲੈ ਕੇ ਆਏ ਉਹ ਉਸ ਟਾਈਮ ਡੈਡ ਸੀ ਏ ਕਿੰਨੇ ਦਿਨ ਨਹੀਂ ਹਾਂ ਜੀ ਡੈਡੇ ਸੀਗਾ ਜੀ ਅੱਛਾ ਉਰੇ ਡੈਡੇ ਆਏਗਾ ਦੂਸਰੇ ਡੈਡ ਹੋ ਗਿਆ ਹਲੋ ਡੈਡ ਸੀ ਨਾ ਨੇ ਜਦੋਂ ਇੱਥੇ ਡਾਕਟਰ ਨੇ ਦੇਖਿਆ ਜੀ ਉਸ ਦੇ ਵਿੱਚ ਕੁਝ ਨਹੀਂ ਹੈ ਸੀ ਇਹ ਜਦੋਂ ਸਾਡੇ 5 ਸਾਲ ਦਾ ਜੀ ਸਾਡੇ ਬੱਚੇ ਦੀ ਜਾਨ ਉਹਨੇ ਹੀ ਦਿੱਤੀ ਅੱਜ ਕਾਰਨ ਕੀ ਬਣਿਆ ਜੀ ਕਿਵੇਂ ਕੋਈ ਐਕਸੀਡੈਂਟ ਹੋਇਆ ਸੀ ਐਕਸੀਡੈਂਟ ਕੁਝ ਨਹੀਂ ਹੋਇਆ ਜੀ ਖੇਡਦਾ ਖੇਡਦਾ ਡਿੱਗਿਆ ਜੀ ਕਿਥੋਂ ਛੱਤ ਤੋਂ गिर ਕੇ ਨਹੀਂ ਜੀ ਨਹੀਂ ਨੋਰਮਲ نیچے ਤੋਂ ਹੀ ਜੀ ਛੱਤ ਕਿੱਥੇ ਵੱਜੀ ਸੀ ਜੀ ਛੱਤ ਇੱਥੇ ਵੱਜੀ ਦੀ ਜੀ ਇੱਥੇ ਕੋਲ ਤੇ ਹਾਂ ਜੀ ਇਹ ਜਦੋਂ ਆਇਆ ਬੱਚਾ ਜਦ ਵੀ ਖੇਡਦਾ ਹੀ ਆਇਆ ਰਸਤੇ 'ਚ ਡਾਕਟਰ ਹਰਜਿੰਦਰ ਕੋਲੇ ਅਸੀਂ ਪਹਿਲਾਂ ਮੈਡੀਸਿਨ ਵਗੈਰਾ ਦਵਾਣੇ ਆ ਉਹਨੂੰ ਤੇ ਉਹ ਦੋ ਵੀ ਕਹਿ ਰਿਹਾ ਮੈਨੂੰ ਡਾਕਟਰ ਹਰਜਿੰਦਰ ਕੋਲੇ ਲੈ ਚੱਲੋ ਮੰਮੀ ਵਾ ਠੀਕ ਹੋ ਜਾਵਾਂਗਾ ਪਰ ਸਾਨੂੰ ਨਹੀਂ ਸੀ ਪਤਾ ਵੀ ਸਾਡਾ ਬੱਚਾ ਇਹ ਚੱਲਿਆ ਜਾਊਗਾ। ਉਹ ਮੜਾ ਜਿ ਘਿਰਿਆ ਤੇ ਇਹਦਾ ਫੈਕਚਰ ਹੋ ਗਿਆ ਤੇ ਬਾਦਰਗੜ ਲੈ ਗਈ ਸੀ। ਅੱਛਾ ਜੀ। ਬਾਦਰਗੜ ਤੋਂ ਬਾਅਦ ਉਹ ਕਹਿੰਦਾ ਉੱਥੇ ਲੈ ਜਾ ਜੋੜੀ ਜਾਂਦੇ। ਅੱਛਾ ਜੀ। ਉਹ ਜੋੜੀਆਂ ਤੇ ਲੈ ਕੇ ਉਹਨੇ ਇੰਜੈਕਸ਼ਨ ਗਲਤ ਲਾ ਦਿੱਤੇ। ਜੋੜੀਆਂ ਕਿਹੜੇ ਹਸਪਤਾਲ ਲੈ ਗਈ ਸੀ ਜੀ? ਮੇਰੇ ਘਰ ਨੂਰ ਹੈ ਜੀ ਹਸਪਤਾਲ ਸ਼ਾਇਦ। ਅੱਛਾ ਜੀ। ਦਾਪੋ ਦਾ ਕੀ ਨਾਮ ਪਤਾ ਜੀ? ਨਹੀਂ ਡਾਕਟਰ ਦਾ। ਅੱਛਾ ਉਸ ਤੋਂ ਬਾਅਦ ਕੀ ਹੋਇਆ ਜੀ ਫਿਰ? ਉਸ ਤੋਂ ਬਾਅਦ ਉਹਰੇ ਕਮਾੰਦਾ ਰਿਹਾ ਜੀ ਇਹਨਾਂ ਨੂੰ ਜਦੋਂ ਲੈ ਕੇ ਆਏ ਤੇ ਉਹਦੀ ਡੈਥ ਹੋ ਗਈ ਸੀ ਰਸਤੇ 'ਚ ਨਹੀਂ ਹਸਪਤਾਲ ਜਿੱਥੋਂ ਜਦੋਂ ਲੈ ਕੇ ਆਇਆ ਜਿਹੜਾ ਤੁਸੀਂ ਨੂਰ ਹਸਪਤਾਲ ਦੱਸ ਰਹੇ ਹੋ ਜਿਹੜਾ ਡਾਕਟਰ ਹੈ ਉਹ ਹੱਡੀਆਂ ਦਾ ਡਾਕਟਰ ਹੈ ਨਹੀਂ ਨਹੀਂ ਵੈਸੇ ਪ੍ਰਾਈਵੇਟ ਹਸਪਤਾਲ ਹੈ ਅੱਛਾ ਜੀ ਵੀ ਉਹਨੇ ਕਿਸੇ ਤਰ੍ਹਾਂ ਜਿਵੇਂ ਉਹ ਦੱਸ ਰਹੇ ਨੇ ਉਹਦੇ ਘਰ ਦੇ ਦੱਸ ਰਹੇ ਨੇ ਵੀ ਟੀਕੇ ਵਗੈਰਾ ਆ ਟੀਕੇ ਵਗੈਰਾ ਲਗਾਏ ਹੁਣ ਕਿੱਥੇ ਲਾਇਆ ਟੀਕਾ ਟੀਕਾ ਬਾਹਰ ਨਹੀਂ ਲਾਇਆ ਬਾਹਰ ਉਹ ਉੱਥੇ ਆਪਣੇ ਪ੍ਰਾਈਵੇਟ ਹਸਪਤਾਲ ਪ੍ਰਾਈਵੇਟ ਹਸਪਤਾਲ ਉਸ ਤੋਂ ਬਾਅਦ ਅਮਰ ਜੀ ਲੈ ਕੇ ਆਏ ਹਾਂਜੀ ਉਸ ਤੋਂ ਬਾਅਦ ਅਮਰ ਜੀ ਲੈ ਕੇ ਆਏ ਜਦੋਂ ਅਮਰ ਜੀ ਲੈ ਕੇ ਆਏ ਤਾਂ ਉਹਰੇ ਬੱਚਾ ਪੂਰਾ ਹੋ ਗਿਆ ਜਿੱਕੇ ਜਦੋਂ ਰ ਤੇ ਕਿਸ ਤਰ੍ਹਾਂ ਦੀ ਤੁਸੀਂ ਜਾਣੇ ਨੂੰ ਪ੍ਰਸ਼ਾਸਨ ਜਾਨਿਆ ਇਹ ਨੂੰ ਸਹਾਇਤਾ ਮਿਲੇ ਵੀ ਡਾਕਟਰ ਜਿਹੜਾ ਅੱਜ ਸਾਡੇ ਨਾਲ ਹੋਇਆ ਕੱਲ ਨੂੰ ਕਿਉਂ ਨਾਲੋਂ ਬੱਚੇ ਦੀ ਡੈਥ ਹੋਈ ਹੈ ਕੀ ਕੀ ਮਸਲਾ ਹੈ ਜੋੜੀਏ ਸਿਖਤੋਂ ਤੇ ਗੁਰਮੋ ਹਸਪੀਟਲ ਹੈ ਉਥੋਂ ਇੱਕ ਸੰਪਤਾ ਲੱਗਿਆ ਕਿ ਛੋਟੇ ਬੱਚੇ ਦੀ ਮੌਤ ਹੋ ਗਈ ਹੈ ਤੇ ਜੋ ਦੇ ਪੇਰੈਂਟਸ ਸਮੀਟਮੈਂਟਲ ਹਵਾਲੇ ਦੇ ਅਨੁਸਾਰ ਕੋਈ ਕਾਰਵਾਈ ਕਰ ਲਈ ਹੈ ਉਹ ਕੀਤੀ ਹੈ